ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਅੱਜ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਚੌਥਾ ਅਤੇ ਆਖਰੀ ਦਿਨ ਹੈ। ਅੱਜ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਸੰਬੰਧੀ ਪੇਸ਼ ਕੀਤੇ ਗਏ ਬਿੱਲ ਤੇ ਬਹਿਸ ਕੀਤੀ ਜਾਵੇਗੀ। ਉੱਥੇ ਦੂਜੇ ਪਾਸੇ ਲੀਡਰ ਆਫ ਆਪੋਜੀਸ਼ਨ Pratap Singh Bajwa ਨੇ ਬੇਅਦਬੀਆਂ ਤੇ ਕਾਨੂੰਨ ਨੂੰ ਲੈ ਕੇ ਕਈ ਵੱਡੇ ਸਵਾਲ ਖੜੇ ਕੀਤੇ ਨੇ।
ਰਾਸ਼ਟਰਪਤੀ ਜੀ ਇਹਨੂੰ ਮਨਜ਼ੂਰੀ ਦੇਣਗੇ ਤਾਂ ਹੀ ਐਕਟ ਬਣ ਸਕਦਾ ਹੈ। ਇਹਨਾਂ ਨੂੰ ਅਜੇ ਇਸ ਗੱਲ ਦਾ ਨਹੀਂ ਪਤਾ ਇਹ ਬਿੱਲ ਦਾ ਤੇ ਐਕਟ ਦਾ ਫਰਕ ਕਿੰਨਾ ਹੁੰਦਾ। ਮੈਂ ਇਹ ਗੱਲ ਦੀ ਕਲੈਰੀਫਿਕੇਸ਼ਨ ਇੱਥੇ ਦੇਣ ਵਾਸਤੇ ਆਇਆ। ਜਿਹੜੀ ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ ਸਾਨੂੰ ਚੌਵੀ ਘੰਟੇ ਚਾਹੀਦੇ ਨੇ, ਉਸ ਪਾਰਟੀ ਨੂੰ ਅੱਜ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਹੋ ਗਏ ਨੇ। ਜਿਹੜੀ ਇੱਕ ਦਿਨ ਦੀ ਮੰਗ ਕਰਦੀ ਸੀ, ਉਹਨੂੰ ਗਿਆਰਾਂ ਸੌ ਚੁਤਾਲੀ ਦਿਨ ਹੋ ਚੁੱਕੇ ਨੇ ਸਰਕਾਰ ਚ ਆਇਆਂ ਨੂੰ। ਤੇ ਜਿਹੜੀ ਇਹ ਇਸ ਟਾਈਮ ਨਵਾਂ ਇਹ ਬਿੱਲ ਲੈ ਕੇ ਆਏ ਨੇ, ਉਹ ਦੋ ਹਜ਼ਾਰ ਅਠਾਰਾਂ ਕਾਂਗਰਸ ਦਾ ਜਿਹੜਾ ਬਿੱਲ ਹੈ, ਉਹਦੇ ਵਿੱਚ ਮਾਈਨਰ ਚੇਂਜਸ ਨੇ। ਇੰਨਾ ਫਰਕ ਹੈ, ਆਈਪੀਸੀ ਦੀ ਜਗ੍ਹਾ ਤੇ ਬੀਐਨਐਸ ਦੇ ਥੱਲੇ ਇਹ ਜਿਹੜਾ ਬਿੱਲ ਜਾਣਾ ਹੈ। ਸੋ ਇਹ ਬਿਲਕੁਲ they are not sincere to anybody. Vidhan Sabha ਨੂੰ ਇੱਕ ਸਟੇਜ ਬਣਾ ਕੇ ਰੱਖ ਦਿੱਤਾ। ਉਹ ਸਟੇਜ ਤੇ ਆ ਕੇ ਇਹਨਾਂ ਦਾ ਚੀਫ ਮਿਨਿਸਟਰ ਆ ਕੇ ਥੋੜਾ ਚਿਰ ਉੱਥੇ ਸਟੇਜ ਐਕਟਿੰਗ ਕਰੇਗਾ। ਪੰਜਾਬ ਦੇ ਲੋਕਾਂ ਨਾਲ ਕਿਸੇ ਕਿਸਮ ਦੀ ਵੀ ਸਿੰਸੈਰਿਟੀ ਇਹਨਾਂ ਲੋਕਾਂ ਦੀ ਤੇ ਇਸ ਜਮਾਤ ਦੀ ਹੈ ਨਹੀਂ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪਿਆ। Thank you.
ਇੱਕ ਮਿੰਟ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਿੱਲ ਬਿੱਲ ਤੇ ਉਹ ਕਹਿੰਦੇ ਨੇ, ਕਹਿੰਦੇ ਕਿ ਜਦੋਂ ਉੱਥੇ ਬਾਹਰ ਆ ਕੇ ਤਾਂ ਮੀਡੀਆ ਨੂੰ ਬਿਆਨ ਦੇ ਜਾਂਦੇ ਨੇ, ਕਹਿੰਦੇ ਅੰਦਰ ਅਪੋਜ਼ ਹੀ ਨਹੀਂ ਕਰਦੇ, ਕਹਿੰਦੇ ਅੰਦਰ ਕੋਈ ਵੀ ਅ, ਸਾਰੇ ਸਹਿਮਤੀ ਨਾਲ ਪਾਸ ਹੋਏ।
ਕਿਹਨੂੰ ਅਪੋਜ਼ ਨਹੀਂ ਕਰਦੇ?
ਕਿਸੇ ਵੀ ਬਿੱਲ ਨੂੰ ਕਹਿੰਦੇ ਅਪੋਜ਼ ਹੀ ਨਹੀਂ ਕਰਦੇ।
ਨਹੀਂ, ਇਸ ਨੂੰ ਅਪੋਜ਼ ਕਿਹਨੇ ਕਰਨਾ? ਮੈਂ ਤੁਹਾਨੂੰ ਇੰਨਾ ਦੱਸਿਆ, ਹਰਪਾਲ ਸਿੰਘ ਚੀਮੇ ਨੂੰ ਇਹ ਨਹੀਂ ਪਤਾ ਇਹਨੂੰ ਇਸ ਨੂੰ ਬਿੱਲ ਕਿਹਾ ਜਾਂਦਾ। ਅਜੇ ਮਨਜ਼ੂਰੀ ਮਿਲੀ ਨਹੀਂ, ਜਦੋਂ ਮਨਜ਼ੂਰੀ ਮਿਲੇਗੀ ਤੇ ਬਾਕੀ ਗੱਲ।
ਸਰ, ਤੁਸੀਂ ਪੜ੍ਹ।